ਗੁਰੂਆ ਪੱਗ ਨੂੰ ਪਤਾ ਕਿੰਨਾ ਟਾਈਮ ਲੱਗਾ ਅੱਜ ਦੱਸਾਂ? ਮੇਰੇ ਖਿਆਲ ਮੁੰਡਾ ਕਹਿੰਦਾ ਵਾ ਵੀ ਹੁਣ ਵਿਆਹ ਵੀ ਵੇਖ ਕੇ ਤੇ ਕਣਕ ਲੈ ਆਈਏ CARD ਵਾਲੀ।
ਇਹੋ ਸ਼ੇਪ ਮੈਨੂੰ ਕਿੰਨੀ ਕੁ ਮਤਲਬ ਵਧੀਆ ਲੱਗਦੀ ਹੈ, ਮਤਲਬ ਭਲਾ ਕਿਉਂ ਮੈਂ।
ਹਾਂ ਹਾਂ। ਮੁੱਕਾ ਹੀ ਇਹ ਫਤਿਹ
ਹੂੰ।
ਭਾਈ ਬਾਲੇ ਤੇ ਬਾਲਾ ਦੇ, ਬਾਲੇ ਤੇ ਬਾਲਾ ਆਉਣ ਦੇ, ਬਾਲੇ ਤੇ ਬਾਲਾ ਕਹਿੰਦਾ ਪਰੇ ਆ ਓਏ ਵੇ।
ਬਾਲੇ ਬਾਲੇ ਵਜੇ ਨੇ। ਹਾਂ।
ਪਰ ਇਹ ਥੋੜਾ ਸਾਈਜ਼ ਵੱਡਾ ਨਾ,
ਹਾਂ।
ਵੱਡਾ ਲੱਗਣ ਡਿਆ ਨਾ ਸਾਈਜ਼, ਉਹ ਹੀ ਆਪਾਂ ਨੂੰ ਬੈਸਟ ਰਹਿਣਾ ਯਾਰ।
ਹਾਂ।
ਇਹਦੇ 'ਚ ਤੁਹਾਡੀ ਕਣਕ ਭਾਜੀ ਜੇ ਭਾਜੀ ਇੱਕ ਹਜ਼ਾਰ ਲੱਗਣਾ ਜੇ,
ਇੱਕ ਮਿੰਟ, ਮੈਂ ਤੈਨੂੰ ਆਹ ਲਾ ਕੇ ਦਿਖਾਉਣਾ। ਆਹ ਵੇਖੋ ਗਾਈਜ਼ ਮਾੜਾ ਜਿਹਾ।
ਇੱਕ ਹਜ਼ਾਰ ਲੱਗਣਾ ਜੇ।
ਮੈਨੂੰ ਇੱਕ ਚੀਜ਼ ਬੜੀ ਜਫੈਨ ਦੀ ਘੈਂਟ ਲੱਗਦੀ ਓ, ਮਤਲਬ ਜਿਹਦਾ ਇਹ ਸਾਰਾ ਕੁਝ ਆਪਣਾ ਇਹੋ ਹੀ ਆ, Harley, R one, K T M, Bullet. ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਲੋ ਵੀ ਮਿੱਤਰੋ, ਤੁਹਾਡਾ ਸਵਾਗਤ ਹੈ ਸਾਡੇ YouTube channel ਤੇ। ਸੋ ਅੱਜ ਦੇ ਵਲੌਗ ਦੀ ਆਪਾਂ ਕਰਤੀ ਆ ਸਟਾਰਟਿੰਗ। ਲੋ ਵੀ ਮਿੱਤਰੋ, ਅੱਜ ਦਾ ਦਿਨ ਵੀ ਐਂਡ ਆ ਤੇ ਅੱਜ ਆਪਾਂ ਚੱਲੇ ਆ ਮਾੜਾ ਜਿਹਾ, ਤੁਹਾਨੂੰ ਦੱਸਦੇ ਆ ਕਿੱਥੇ ਚੱਲੇ ਆ। ਅੱਜ ਆਪਾਂ ਚੱਲੇ ਆ ਹੈਪੀ ਜਿਹੜਾ ਵੀਰ ਆ ਆਪਣਾ, ਉਹਦੀ ਭੈਣ ਦਾ ਸਿਸਟਰ ਉਹਦੀ ਦਾ ਵਿਆਹ ਆ ਅੱਜ। ਮਤਲਬ ਚੂੜੀਆਂ ਪੈਣੀਆਂ ਨਾ ਅੱਜ। ਸੋਨੂੰ ਭਾ ਹੋਣੀ ਤਿਆਰੀ ਸ਼ਿਆਰੀ ਕਰਕੇ ਤੇ ਆਪਣੇ ਵੱਲ ਪਹੁੰਚ ਚੁੱਕੇ ਆ। ਚੂੜੀਆਂ ਪੈਣੀਆਂ ਅੱਜ ਕਿ ਕਿੱਦਾਂ ਵਾ?
ਹਾਂ।
ਹੈਂ, ਚੂੜੀਆਂ ਪੈਣੀਆਂ ਤੇ ਅੱਜ ਪਾਠ ਹੀ ਤੇ ਵੀਰ ਦਾ ਅੱਜ ਪਾਠ ਆ, ਨਾਲੇ ਵੀਰ ਦਾ ਫੋਨ ਤੇ ਫੋਨ ਆਈ ਜਾਂਦਾ ਵਾ, ਕਹਿੰਦਾ ਭਾਜੀ ਲੇਟ ਹੋ ਗਏ ਆ ਤੇ ਅਸੀਂ ਤੇ ਅੱਜ ਲੇਟ ਆਪ ਬੜੀ ਉੱਠੇ ਆ ਤੇ ਸਵੇਰ ਦੇ ਮਤਲਬ ਹੁਣ ਉੱਠੇ ਕਿੰਨਾ ਹਨਾ, ਬੜਾ ਟਾਈਮ ਹੋ ਗਿਆ ਮਿੱਤਰੋ, ਬੜੀ ਲੇਟ ਉੱਠੇ ਅੱਜ, ਕਿਉਂਕਿ ਰਾਤ ਤੇ ਮੈਂ ਐਡੀਟਿੰਗ ਕਰਦਾ ਰਿਹਾ ਤੇ ਰਾਤ ਮੈਨੂੰ ਬਹੁਤ ਟਾਈਮ ਹੋ ਗਿਆ ਸੌਂਦੇ ਨੂੰ, ਤੇ ਇਸ ਕਰਕੇ ਆਪਾਂ ਬਹੁਤ ਲੇਟ ਹੋ ਗਏ ਅੱਜ।
ਹਾਂ।
ਤੇ ਤਿਆਰੀ ਸ਼ਿਆਰੀ ਕਰਦਾ ਫਿਰ ਪੱਗ ਨੂੰ ਗੁਰੂਆ ਪੱਗ ਨੂੰ ਪਤਾ ਕਿੰਨਾ ਟਾਈਮ ਲੱਗਾ ਅੱਜ ਦੱਸਾਂ?
ਹਾਂ।
ਮੇਰੇ ਖਿਆਲ ਨਾਲ ਅੱਧਾ ਘੰਟਾ ਚਾਲੀ ਮਿੰਟ ਮਿੱਤਰੋ ਅੱਜ ਲੱਗ ਗਏ ਪੱਗ ਨੂੰ, ਨਹੀਂ ਤੇ ਪੰਦਰਾਂ ਪੰਦਰਾਂ ਮਿੰਟਾਂ 'ਚ ਬੱਝ ਜਾਂਦੀ ਹੁੰਦੀ ਪੱਗ ਪੂਰੀ ਸੈਟਿੰਗ ਕਰਕੇ।
ਮੇਰੇ ਕੋਲ ਹੂੰ
ਹੈਂ, ਤੂੰ ਕਹਿੰਦਾ ਕਿ ਚਿਰ ਚ ਬੰਨ ਲਈ
ਮੇਰੇ ਕੋਲ ਸੁੱਕੀ ਪੱਗ ਛੇਤੀ ਵੱਜਦੀ, ਗਿੱਲੀ ਔਖੀ ਵੱਜਦੀ।
ਗਿੱਲੀ? ਅੱਛਾ, ਤੇ ਆ ਸੁੱਕੀ ਬੱਧੀ ਅੱਜ
ਇਹ ਗਿੱਲੀ ਬੱਧੀ ਅੱਜ ਦਸ ਕੁ ਮਿੰਟ ਵੱਧ ਲੱਗ ਗਏ। ਮੈਂ ਥੋੜਾ ਜਿਹਾ ਪਾਣੀ ਲਾ ਬੈਠਾ ਤੇ ਪੱਗ ਸੁੱਕੀ ਪੱਗ ਛੇਤੀ ਵੱਜਦੀ।
ਤੁਹਾਡੀ ਓਏ। ਅੱਜ ਚੱਕਰ ਇਹੋ ਪਿਆ ਵਾ ਮੇਰੇ, ਭਲਾ ਕੀ ਚੱਕਰ ਪਿਆ ਵਾ, ਮੈਂ ਪਹਿਲਾਂ ਬੰਨਣ ਡਿਆ ਹਾਂ ਸੁੱਕੀ ਤੇ ਭਰਾਵਾ ਸੁੱਕੀ ਉਹਨਾਂ ਵੱਜੇ, ਫੇਰ ਗੁਰੂਆ ਚਾਰ ਆਨਾ ਪੱਗ ਬੰਨੀ ਮੈਂ ਅੱਜ, ਫਿਰ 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 ਦੂਜੀ ਵਾਰ ਪੱਧੀ, ਦੂਜੀ ਵਾਰ ਪੱਲਾ ਨਾ ਪੂਰਾ ਆਇਆ।
ਮੇਰੇ ਕੋਲ ਸੁੱਕੀ ਮੇਰੇ
ਅੱਜ ਬੜਾ ਚੱਕਰ ਪਿਆ ਮਿੱਤਰੋ। ਫੇਰ ਫੇਰ ਆ ਜਿਹੜੇ ਆ ਗਾਲੀ ਵੇਖਦਾ ਆ ਗਈ ਨਾ ਦੂਜੀ, ਉਹ ਲੈਣ ਜੀ ਨਹੀਂ ਹੁੰਦੀ ਸੀਨ ਸੀਨ ਆ ਵੇਖੋ ਆਈ ਅੱਜ। ਫੇਰ ਮੈਂ ਚੱਲਣ ਦੇ ਯਾਰ, ਲੇਟ ਹੋਣ ਡਿਆ, ਉਹਦਾ ਫੋਨ ਤੇ ਫੋਨ ਆਈ ਜਾਂਦਾ ਵਾ ਤੇ ਚੱਲੀਏ ਗੁਰੂਆ। ਹੈਂ, ਗਾਲੀਆਂ ਮੇਰੇ ਖਿਆਲ ਨਾਲ ਚਾਹ ਚੁ ਚੁੱਕੀ ਗਈ ਨਹੀਂ ਹੁਣ।
ਹਾਂ।
ਜਾ ਕੇ ਉਦਾਂ ਹੀ ਏਦਾਂ।
ਹੈ। ਬਾਕੀ ਅੱਜ ਮਾਹੌਲ ਬਾਹਰ ਦਾ ਤਤਾ ਹੀ ਆ, ਵੇਖ ਲਓ ਭਾਵੇਂ। ਬਾਕੀ ਹੁਣ ਵੇਹਨੇ ਆ, ਚਾਹ ਮਿਲਦੀ ਆ ਜਾ ਕੇ ਕਿ ਰੋਟੀ ਮਿਲਦੀ ਆ ਜਾਂ ਹੈ।
ਰੋਟੀ ਪਾਣੀ ਤੇ ਖਾਦਾ ਉਸੇ ਯਾਰ।
ਆਹੋ, ਸਵੇਰ ਦੀ ਉਹਦਾ ਚਾਹ ਤੇ ਸਵੇਰੇ ਦੋ ਪਰੌਂਠੀਆਂ ਆਪਾਂ ਹੁਣ ਇਹ ਥੋੜਾ ਚਿਰ ਹੋ ਗਿਆ ਖਾ ਲਈਆਂ ਸੀ, ਮਤਲਬ ਤਿਆਰੀ ਸ਼ਿਆਰੀ ਕਰਨ ਤੋਂ ਪਹਿਲਾਂ ਹੀ ਮੈਂ ਖਾ ਲਈ ਰੋਟੀ। ਤੇ ਮੈਂ ਸੋਨੂ ਭਾ ਆਉਂਦਾ ਤੇ ਇਹਦੇ ਫੋਨ 'ਚ ਕਲਿੱਪ ਕਲੁੱਪ ਲੈਨੇ ਆ ਤੇ ਤੁਹਾਨੂੰ ਰੱਖਾਂਗੇ ਨਾਲ। ਆ ਜਾਓ ਮਿੱਤਰੋ, ਇਦਾਂ ਹੀ ਜੁੜ ਕੇ ਰਹੋ ਸਾਡੇ ਨਾਲ। ਸੋ ਆ ਜਾਓ, ਹੁਣ ਚਲੀਏ ਫਿਰ, ਪਾਈਏ ਚੱਲੇ, ਹੁਣ ਟਾਈਮ ਬਹੁਤ ਜ਼ਿਆਦਾ ਆ ਗਿਆ ਮਿੱਤਰਾ। ਵੇਖ ਲਓ ਮਿੱਤਰੋ, ਆ ਨਹੀਂ ਵੀਰ ਟਲਦਾ, ਕੀ ਚੱਕਰ ਪੈ?
ये है पेट बुल, ये है हमारा पेट बुल।
ਹਾਂ, ਵੇਖ ਲਓ।
ਵੀਡੀਓ ਨਹੀਂ ਚੱਲਦੀ।
ਆਹ ਇਹ ਸਹੀ ਗੱਲ ਆ, ਨਾਲੇ ਕੰਮ ਚਲਾਤਾ ਤੇ ਮਿੱਤਰ ਹੁਣੀ ਲੇਟ ਹੋ ਗਏ, ਆਪਾਂ ਇਹ ਕਰਕੇ ਥੋੜਾ ਵੀਆਈਪੀ ਟ੍ਰੀਟਮੈਂਟ ਮਿਲਣ ਡਿਆ।
ਵੇ ਪੈਟ ਬੁੱਲ ਰੁਕਦਾ ਕਿਤੇ? ਹਾਂ,
ਵੀਆਈਪੀ ਚੱਕਰ ਵਿੱਚ ਅੰਦਰੇ ਬਹਿ ਕੇ ਖਾਣਾ ਪੈਣ ਡਿਆ।
ਲੇਟ ਹੋ ਗਏ ਨਾ।
ਹਾਂ, ਹੋਰ ਸੋਨੂ ਜੀ, ਤੁਹਾਡਾ ਕੀ ਕਹਿਣਾ ਵਾ? ਕਸਟਡੀ ਭਾ ਸੈੱਟ ਕੰਮ ਚੱਕ ਦਈਏ ਫਿਰ ਕੰਮ ਨੂੰ।
ਨਹੀਂ ਤੇ ਪਾਲਕ ਵਾਲੇ ਲਿਆਵਾਂ।
ਪਾਲਕ ਵਾਲੇ ਲਿਆਈਏ, ਵੇਖ ਲਾ ਭਰਾਵਾ, ਹੈਗੇ ਹੀ ਹੈਂ, ਵੇਖ ਲਾ ਭਰਾ।
ਵੇਖ ਲਾ।
ਨਹੀਂ ਡਾਂਸ ਕਰਨਾ ਹੈ ਪੂਰਾ।
ਘਰ ਦੇ ਪਤਾ,
ਆਹ
ਮੰਮੀ ਮੰਮੀ ਦੇ ਖਾਣੇ ਪਤਾ ਥੋੜੇ ਬਹੁਤੇ ਲੈ ਆ।
ਦੱਸ ਯਾਰ, ਨਹੀਂ ਗੱਲ ਬਣਨੀ।
ਉਹਦੇ ਪਕੌੜੇ ਸਾਫ਼ ਕਰਨੇ।
ਹਾਂ ਚੱਲ ਕੋਈ ਨਹੀਂ। ਮੁੰਡਾ ਕਹਿੰਦਾ ਵਾ ਵੀ ਹੁਣ ਵਿਆਹ ਵੀ ਵੇਖ ਕੇ ਤੇ ਕਣਕ ਲੈ ਆਈਏ CARD ਵਾਲੀ। ਮਿੱਤਰੋ, ਕਣਕ ਲੈਣ ਚੱਲੇ ਨੇ ਅੱਜ, CARD ਵਾਲੀ ਸਰਕਾਰੀ ਕਣਕ ਲੈਣ ਚੱਲੇ ਆ ਅੱਜ।
ਸਰਕਾਰੀ ਕਣਕ।
ਕਿੰਨੀ ਮਿਲਦੀ ਆ?
ਰੋਜ਼ ਨਹੀਂ ਮਿਲਦੀ ਆ ਹੁਣ ਤੇ।
ਹਾਂ, ਤੁਹਾਨੂੰ ਪਤਾ ਹੀ ਹੈ ਜਿੰਨੀ ਕਾਰਡਾਂ ਤੇ ਮਿਲਦੀ, ਕਿੰਨੀ ਕਿ ਉਹਦਾ ਕਿੰਨੀ ਮਿਲਦੀ ਆ ਦੱਸ ਦਿਓ।
ਇੱਕ ਜਣੇ ਤੀਹ ਕਿਲੋ ਮਿਲਦੀ।
ਇੱਕ ਜਾਣੇ ਨੂੰ ਤੀਹ ਕਿਲੋ ਮਿਲਦੀ ਆ ਮਿੱਤਰੋ ਕਣਕ। ਸਰਕਾਰੀ ਕਣਕ ਲੈ ਕੇ ਆਉਨੇ ਆ ਤੇ ਆਏ ਤੇ ਤਿਆਰ ਤੁਰ ਪੱਗਾਂ ਪੁੱਗਾਂ ਬੰਨੀਆਂ, ਵੇਖ ਲਓ, ਪੱਗਾਂ ਪੁੱਗਾਂ ਬੰਨ ਕੇ ਚੱਲ ਗਏ। ਅਸੀਂ ਤੇ ਆਖਿਆ ਚੱਲ ਮਤਲਬ ਕੰਮ ਨਿਬੇੜ ਦਈਏ, ਇਹਦੇ ਘਰ ਦੇ ਕਹਿੰਦੇ ਵੀ ਕਣਕ ਲੈ ਆਓ, ਬਾਅਦ 'ਚ ਪਤਾ ਨਹੀਂ ਹੁੰਦਾ ਕਦੋਂ ਬੰਦ ਹੋ ਜੇ, ਨਾ ਮਿਲੇ।
ਆਹੋ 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 ਆਹੋ।
ਬਾਕੀ ਮਿੱਤਰੋ, ਤੁਹਾਡੇ ਨਾਲ ਆਪਣੀ ਇਹ ਗੱਲ ਤੇ ਪੱਕੀ ਕਮਿਟਮੈਂਟ ਹੋਈ ਆ ਵੀ ਆਪਾਂ ਤੁਹਾਨੂੰ ਕੱਲੀ ਕੱਲੀ ਚੀਜ਼ ਵਿਖਾਉਣੀ ਆ ਵਲੋਗ ਦੇ ਵਿੱਚ ਹੈ।
ਹਾਂ ਹਾਂ, ਤੇ ਹੁਣ ਉਹੀ ਤੁਹਾਨੂੰ ਵਿਖਾਉਂਦੇ ਆ।
ਹਾਂ, ਫਟਾ ਝੋਲਾ ਲਈ ਫਿਰਦਾ ਗੱਭਰੂ, ਕਹਿੰਦੇ ਚੱਲ ਵੀ ਖੱਚੀ ਜਾਂਦੇ ਉਹਨਾਂ ਨਾਲ। ਗੁਰੂਆ ਪਕੌੜੇ ਖਾ ਕੇ ਤੇ ਹੁਣ ਢਿੱਡ ਜਿਹਾ ਹੋਰ ਤਰ੍ਹਾਂ ਲੱਗਣ ਡਿਆ ਨਾ, ਚਾਹ ਪੀਏ ਨਾ
ਇਹ ਕੀ ਹੈ, ਚਾਹ ਪੀਣੀ ਮੈਂ।
ਇੱਕ ਨਾ ਘਰੇ ਨਾ ਚਾਹ ਬਣਾਈਏ ਘੈਂਟ ਜੀ। ਇਹ ਗੱਲ ਨਹੀਂ ਹੁੰਦੀ ਯਾਰ,
ਮੈਂ ਨਾ ਬੰਨੀ ਦੀ ਲਾ।
ਬੰਨੀ ਜਾਂ ਗੰਢ ਘੁੱਟ ਕੇ ਬੰਨੀ ਚੰਗਾ, ਘੁੱਟ ਕੇ ਬੰਨੀ ਆ।
ਹਾਂ ਹਾਂ, ਚੱਲ ਫੜ।
ਚੱਲ ਆ ਜਾ ਫਿਰ, ਖੜਾ ਇੱਕ ਬਸ। ਲਓ ਮਿੱਤਰੋ, ਲੈ ਆਏ ਜੇ ਕਣਕ ਹੈਂ।
ਹੂੰ, ਲੈਤੀ।
ਸੋਨੂੰ ਭਾਗ ਉਹਦੇ ਤੋੜਾ ਨਹੀਂ ਚੁੱਕਿਆ ਜਾਂਦਾ ਸੀ, ਚੁੱਕਿਆ ਆ ਸਵਾਹ ਚੁੱਕ ਕੇ ਰੱਖਿਆ ਮਾਮਾ।
ਚੁੱਕਿਆ ਕਿੱਦਾਂ ਨਹੀਂ ਯਾਰ, ਚੁੱਕ ਕੇ ਰੱਖਿਆ ਕਿ।
ਗੁਰੂਆ ਸਾਹੋ ਸਾਈ ਹੋ ਗਿਆ, ਤੂੰ ਤੇ ਤੋੜਾ ਚੁੱਕਣ ਲੱਗਿਆ। ਉੱਥੇ ਗੁਰੂਆ ਵੀਰ ਹੁਣੀ ਹੱਸੀ ਜੜ ਵੇਖ ਕੇ ਵੀ ਇਹ ਕੋ ਤੋੜਾ ਨੀ ਚੁੱਕਿਆ ਜਾਣ ਡਿਆ। ਸੋਨੂੰ ਜਿਮ ਕਾਹਦੀ ਲਾਉਂਦਾ ਤੂੰ ਓਏ?
ਜੇ ਮੈਂ ਤੋੜਾ ਚੁੱਕ
ਮਾਮਾ ਮੇਰੇ ਕੱਪੜੇ ਗੰਦੇ ਨਾ ਕਰਦੀ ਹੁਣ ਮਾਮਾ।
ਤੇਰੇ ਤੇ ਚੱਲ ਮਗਰ।
ਆ ਚਾਰ ਤੇਰੇ ਨਹੀਂ ਦਿੰਦੇ ਹੁੰਦੇ, ਇਹ ਕਿਹੜਾ ਤੋੜਾ ਦੂਜਾ ਵਾ?
ਆ ਵੀ ਗੱਲ ਹੈਗੀ ਆ।
ਤੇ ਦੂਜਾ ਥੋੜੀ ਬੋਰੀ ਆਏ ਤੂੰ।
ਉਹ ਜਾਂਦੇ, ਉਹ ਜਾਂਦੇ, ਉਹ ਜਾਂਦੇ।
ਆਓ ਜਾਂਦੇ, ਆਓ ਜਾਂਦੇ।
ਹਾਂਜੀ, ਅੱਜ ਫਿਰ ਗੁਲਾਬ ਗੁਲੂਬ ਜਾਮੂ ਖਾਦੇ ਫੇ ਕੀ ਵਿਆਹ ਤੋਂ ਆਏ?
ਖਾਦੇ ਕੇ ਆਹੋ, ਨਹੀਂ ਗੁਲਾਬ ਜਾਮੁਨ ਨਹੀਂ, ਪਕੌੜੇ ਖਾਦੇ, ਪਕੌੜੇ ਖਾਦੇ।
ਅੱਛਾ ਅੱਛਾ।
ਪਕੌੜੇ ਖਾਦੇ ਮੁੰਡਾ ਤੇ ਅੱਜ ਬ੍ਰੈਡ ਦੇ ਪਕੌੜਿਆਂ ਟੱਕ ਪੂਰਾ ਚੜ ਕੇ ਆਇਆ ਤੇ
ਹੈਂ,
ਹਾਂ
ਹੋਰ ਲਾ- ਉਹ ਵੀ ਲਾਲ ਚਟਨੀ ਨਾਲ, ਲਾਲ ਚਟਨੀ
ਅੱਜ ਫਿਰ ਨਜ਼ਾਰੇ ਲਏ ਫੇ? ਚਲੋ ਨਹੀਂ ਨਹੀਂ, ਵਧੀਆ ਜੀ, ਵਧੀਆ।
ਹਾਂ,
ਉਤੋਂ ਗੁਰੂਆ ਚਪਣੀ ਵਾਲੀ ਪੱਗ ਬੰਨੀ ਆਈ ਤੂੰ। ਨਹੀਂ, ਇਹਦਾ ਰੰਗ ਫਰਕ ਹੈ ਨਾ।
ਇਹਦਾ ਫਰਕ, ਇਹ ਸ਼ਾਮ ਵਾਲੀ ਪਾ
ਅੱਛਾ ਅੱਛਾ, ਇਹ ਉਹ ਮੁੱਛਾਂ ਵਾਲੇ ਸ਼ਾਹ ਵਾਲੀ ਹੋਣੀ ਨਾ।
ਹਾਂ, ਇਹਦਾ ਫਰਕ ਪੈ ਗਿਆ।
ਹਾਂ ਠੀਕ
ਉਹਨਾਂ ਵਾਲੀ, ਉਹਨਾਂ ਦੀ।
ਬਾਕੀ ਮੁੰਡੇ ਨੂੰ ਵਧਾਈ ਦੇ ਭਰਾਵਾ।
ਆ। ਵਧਾਈਆਂ ਵੀਰ, ਕਿਹੜੀ
ਹਾਂ,
ਆ ਕਣਕ ਲਿਆਂਦੀ ਵੀਰ ਨੇ ਅੱਜ ਘਰੇ, ਕਣਕ ਆਈ ਘਰੇ ਅੱਜ।
ਚੀਜ਼ ਦੀ ਵਧਾਈ ਦੇ ਰਹੀ ਹੈ? ਅੱਛਾ ਅੱਛਾ, ਇਹ ਤਾਂ ਮਤਲਬ ਵੀ ਉਥੋਂ ਆਪਣੇ ਖੇਤਾਂ ਚੋਂ ਲਿਆਂਦੀ ਹੈ?
ਲਿਆ ਲਿਆਂਦੀ ਵੀ ਇਹੋ ਲਿਆਂਦੀ ਵੀ ਇਹੋ ਰੀੜੇ ਨੇ।
ਨਹੀਂ ਨਹੀਂ, ਉਹੋ ਹੀ ਭਰਾਵਾ, ਸਰਕਾਰੀ CARD ਵਾਲੀ ਕਣਕ ਐਂਡ ਕਰਾਤੀ ਅੱਜ ਭਾ ਨੇ ਤੇ।
ਆ ਜਿਹੜੀ ਸਰਕਾਰੀ? ਅੱਛਾ ਅੱਛਾ, CARD, ਠੀਕ ਠੀਕ। ਚੱਲ ਫਿਰ ਵਧੀਆ।
ਉਹ ਤਾਂ
ਭਾਈ
ਇਹ ਕੋ ਇਹ ਕੋ ਤੋੜਾ ਨਾ ਚੁੱਕਿਆ ਜਾਵੇ,
ਕਿੰਨੇ ਹੈਂ?
ਮੈਂ ਆਹ ਕੱਪੜੇ ਨਾ ਪੰਤਾਲੀ ਪੰਤਾਲੀ
ਤੋੜਾ ਨਹੀਂ ਚੁੱਕਿਆ ਜਾਂਦਾ ਏ।
ਪੈਂਤਾਲੀ ਕਿਲੋ।
ਕੇਜੀ ਕੇਜੀ
ਤੇ ਇਹ ਇੱਕ ਬੰਦੇ ਦੇ ਨਾਂ ਤੇ ਕਿੰਨੀ ਆ?
fifty fifty K G
ਤੀਹ ਤੀਹ ਪੰਜਾਹ ਆ, ਤੂੰ ਤੀਹ ਕਹਿਣ ਡਿਆ ਅੱਗੇ।
ਅੱਛਾ ਅੱਛਾ।
fifteen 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 fifteen.
ਨਹੀਂ, ਪੰਜਾਹ ਕੇ ਜੀ ਤੇ ਫਿਰ ਤੁਹਾਨੂੰ ਪੰਜ ਪੰਜ ਕਿਲੋ ਘੱਟ। ਅੱਛਾ ਅੱਛਾ, ਪੰਦਰਾਂ। ਅੱਛਾ, ਤਿੰਨਾਂ ਜਾਣਿਆਂ ਦੀ ਪੈਂਤਾਲੀ ਕਿਲੋ।
ਪੰਦਰਾਂ, ਹਾਂ ਸਹੀ ਗੱਲ ਆ।
ਠੀਕ। ਇਹ ਟੀਨ ਲੱਗ ਗਈ ਨਾਲ।
ਹਾਂ, ਟੀਨ ਲੱਗ ਗਈ ਨਾ ਕਹਿੰਦੀ ਫੇਰ ਹੀ ਥੋੜੀ।
ਟੀਨ ਬੜੀ ਟੀਨ ਬੜੀ ਲਾਉਂਦੇ।
ਹਾਂ
ਠੀਕ ਠੀਕ।
ਚਲੀਏ ਫਿਰ, ਬਣਾਈਏ ਚਾਹ ਚੋ ਪੀਏ ਯਾਰ।
ਚਲੋ ਆ ਪੀਓ ਪੀਓ
ਹਾਂ,
ਹੈਂ,
ਪੀ ਲਓ।
ਚਾਚਾ ਜੀ, ਚਾਚਾ ਜੀ ਵੀ ਪੀਣਗੇ ਚਾਹ?
ਚਾਹ ਬਣਾਈਏ ਸਾਰਿਆਂ ਲਈ। ਮੈਂ ਨਾ ਉਹ ਨਹੀਂ, ਵਧੀਆ
ਨਹੀਂ, ਅਸੀਂ ਨਹੀਂ ਉਹ ਪੀਣੀ ਜਿਹੜੀ ਉਹ।
ਚਾਚਾ ਜੀ ਐਨਕ ਐਨਕ ਲਾ ਕੇ ਵਿਖਾਓ।
ਬਣਾਵਾਂਗੇ ਉਹ ਭਰਾਵਾ, ਵਧੀਆ ਚਾਹ ਬਣਾਵਾਂਗੇ।
ਐਨਕ ਵੀ ਲਿਆਂਦੀ ਚਾਚਾ?
ਹਾਂ, ਕਿੱਥੋਂ ਲਿਆਂਦੀ?
ਠੀਕ ਆ। ਇਹ ਤੇ ਐਨਕ ਬੜੀ ਮਹਿੰਗੀ ਰੇ ਪੈਂਦੀ ਆ, ਮੇਰੇ ਕੋਲ ਘਰੇ ਪਈਆਂ। ਇਹ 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 ਠੀਕ ਕਰਾ ਕੇ ਲਿਆਉਣੀ ਆ,
ਰੇਬਣ ਦੀ ਲਿਆਂਦੀ ਕਿੱਥੋਂ ਰੇਬਣ ਦੀ ਐਨਕ ਭਗਾ?
ਇਹ ਠੀਕ ਕਰਾਉਣੀ ਆ, ਭਾਰੀ ਜਿਆਦੀ ਆ ਨਾ।
ਕਿੰਨੇ ਦੀ?
ਇਹ ਆਈ ਆ ਹਜ਼ਾਰ ਰੁਪਈਏ ਦੀ ਐਨਕ ਡੰਡੀ ਐਨਕਾਂ ਦੀ ਦੁਕਾਨ ਤੋਂ।
ਕਿੱਥੋਂ? ਉਹ ਜਿਹੜਾ ਗਲੀ ਜਿਹੀ ਚ ਆ? ਆਹੋ, ਇੱਕੋ ਚੀਜ਼ਾਂ ਚੰਗੀਆਂ ਮਿਲਦੀਆਂ ਨਾ। ਸਹੀ ਐ ਐਨਕ ਦੇ।
ਹੂੰ, ਇੱਕ ਮਿੰਟ, ਮੈਂ ਲਾ ਸਕਦਾ ਇਹਨੂੰ?
ਲਾਓ ਲਾਓ ਮਾਲਕੋ ਆਪਣੀ ਐਨਕਾਂ।
ਨਹੀਂ ਨਹੀਂ, ਮੇਰੀ ਗੱਲ ਸੁਣ, ਗੱਲ ਤੂੰ ਦੱਸੀ ਵੀ ਆਹ ਜਿਹੜੀ ਚੀਜ਼ ਵਾ, ਆ ਇਹੋ ਹੀ ਸ਼ੇਪ ਮੈਨੂੰ ਕਿੰਨੀ ਕੁ ਮਤਲਬ ਵਧੀਆ ਲੱਗਦੀ ਹੈ, ਮਤਲਬ ਭਲਾ ਕਿਉਂ ਮੈਂ ਬਣਾਉਣੀ ਆ ਨਾ, ਬਣਵਾਉਣੀ ਆ।
ਹੂੰ ਹੂੰ ਆ ਹਾਂ ਹਾਂ, ਕਿਉਂ ਨਿਗਾਲੀ?
ਨਿਗਾਹ ਲਈ
ਹਾਂ।
ਠੀਕ ਹੈ,
ਫਰੇਮ ਉੱਤੋਂ ਬਣਾ ਲੈਣਾ, ਵਧੀਆ ਲੱਗਣੀ, ਸੋਹਣੀ ਸੋਹਣੀ ਲੱਗਦੀ ਆ
ਸਹੀ ਲੱਗਦੀ ਆ,
ਹੂੰ,
ਚਾਚਾ। ਹਾਂ, ਸੋਹਣੀ।
ਸਹੀ ਲੱਗਦੀ ਹੈ। ਓਏ ਭਰਾਵਾ, ਡੇ ਨਾਈਟ ਬਣਾਵਾਂਗੇ ਨਾ,
ਮਤਲਬ
ਉਹ ਇਹ ਤੇ
ਆਹੋ,
ਜਿਹੜੀ ਧੁੱਪੇ ਧੁੱਪੇ ਕਾਲੀ ਹੋ ਜੇ
ਇਹ ਤੇ ਵੈਸੇ ਵੇਖਣੇ ਤੁਹਾਡੀਆਂ ਨਾ।
ਇਦਾਂ ਹੀ।
ਤੇ ਰਾਤ ਨੂੰ ਚਿੱਟੀ ਹੋ ਜੇ, ਡੇ ਨਾਈਟ ਬਣਾਵੇਂ, ਉਹ ਵਧੀਆ ਲੱਗਦੀ ਹਨਾ।
ਆਹੋ, ਸੌ ਰੁਪਏ ਦਾ ਫਰਕ। ਹਾਂ।
ਆਹ ਸ਼ੇਪ ਵਧੀਆ ਵਾ,
ਉਹ ਐਨਕ ਬਣ ਜਾਣੀ, ਤੁਹਾਡਾ ਲੱਗ ਜਾਣਾ ਵਾ,
ਹੈਂ,
ਆਹ ਸ਼ੇਪ ਵਧੀਆ ਆ ਨਾ, ਪੱਗ ਨਾਲ ਵੀ ਲੱਗ
ਤੁਹਾਡਾ ਲੱਗ ਜਾਣਾ ਇੱਥੇ
ਚੌਦਾਂ
ਜਾਣੀ, ਪਰਨੇ ਨਾਲ ਵੀ।
ਰੁਪਈਆ ਹਜ਼ਾਰ ਰੁਪਈਆ, ਹਜ਼ਾਰ ਚੌਦਾਂ ਪੰਦਰਾਂ ਹਜ਼ਾਰ।
ਪੰਦਰਾਂ ਸੌ।
ਨਹੀਂ, ਹਮੇਸ਼ਾ ਲਾ ਕੇ ਰੱਖਣੀ ਆ ਪੱਗ ਦੇ ਨਾਲ ਵੀ, ਸਾਰੀਆਂ ਚੀਜ਼ਾਂ ਨਾਲ ਹੀ।
ਮਤਲਬ ਜ਼ਿਆਦਾ ਲਾ ਕੇ ਰੱਖਣੀ ਕਦੀ ਪਤਾ ਨਹੀਂ
ਪੰਜ
ਉਹ ਫਿਰ ਉਹ ਬੈਂਡ ਵਾਲੀ ਬਣਾਉਣੇ ਆ,
ਪਤਾ।
ਪੰਜ ਕੁ ਸੌ ਰੁਪਈਆ ਐਨਕਾਂ ਦਾ ਬਣਨਾ ਵਾ,
ਕਿਹੜੀ
ਬੈਂਡ ਵਾਲੀ ਬਣਾਉਣੇ ਆ।
ਕਿਹੜੀ ਬੈਂਡ ਵਾਲੀ?
ਪੰਜ ਕੁ ਸੌ ਰੁਪਈਆ ਐਨਕਾਂ ਲੱਗਣਾ ਤੇ ਹਜ਼ਾਰ ਕੁ ਪੰਜ ਸੌ ਹਜ਼ਾਰ।
ਓਏ ਉਹ ਜਿਹੜੀ ਵਿੱਚੋਂ ਇੱਥੋਂ ਬੈਂਡ ਪਾ ਕੇ ਤੇ ਪਰਨੇ 'ਚ ਵੀ ਲੱਗ ਜੇ, ਪੱਗ 'ਚ ਵੀ,
ਹਾਂ ਹਾਂ, ਪਤਾ।
ਨਹੀਂ, ਆ ਆ ਆ ਨਹੀਂ ਠੀਕ।
ਖਰਾਬ ਨਹੀਂ ਹੁੰਦੀ ਪੱਗ ਤੇ ਪਰਨਾ। ਓਏ ਨਹੀਂ, ਐ ਸ਼ੇਪ ਇਹੋ ਹੀ ਅੱਗਿਓਂ ਡੰਡੀ ਦੀ ਸ਼ੇਪ ਵੱਖਰੀ।
ਆਹ ਡੰਡੀਆਂ ਹੋਰ ਤਰ੍ਹਾਂ ਗਾਂਹ ਨੂੰ ਹੋਈਆਂ ਹੁੰਦੀਆਂ ਨਾ ਜਿਹੜੀਆਂ, ਪਰ ਚਾਚੇ ਦਾ ਨਹੀਂ ਉਤਰਾਉਣਾ, ਐਨਕਾਂ ਸ਼ਾਇਦ ਛੋਟਾ ਵੱਡੀਆਂ ਲੱਗਣੀਆਂ।
ਹਾਂ ਆਹ
ਨਹੀਂ ਨਹੀਂ, ਇੱਦਾਂ ਹੀ ਠੀਕ ਹੈ।
ਓਏ ਓਏ ਆਂਦੇ ਆ ਵੀ ਰੋਜ਼ ਤੇ ਚਾਹ ਆਪ ਬਣੀ ਬਣਾਤੀ ਪੀਦੀ ਹੈ ਤੇ ਅੱਜ ਆਪ ਵੀ ਮੈਂ ਥੋੜੀ ਖੇਚਲ ਕਰ ਲਈਏ, ਇੱਕ ਨਾ ਟੌਪ ਜਿਹੀ ਚਾਹ ਬਣਾ ਕੇ ਪੀਏ ਨਾ ਤੁਹਾਨੂੰ ਐਂਡ ਦੀ ਚਾਹ ਬਣਾਉਂਦੇ ਆ।
ਹੂੰ। ਆਹ।
ਲਓ ਵੀ ਮਿੱਤਰੋ, ਜਵੈਣ ਜਵੈਣ ਤੋਂ ਚਾਲੂ ਹੋਣ ਲੱਗਾ ਜੇ ਕੰਮ। ਇਹ ਆਓ ਹੀ ਜਾਂਦੇ ਹੀ ਆਓ ਹੀ ਜਾਂਦੀ ਜਵੈਣ ਚਾਹ ਦੇ ਵਿੱਚ, ਪਾਣੀ ਦੇ ਵਿੱਚ। ਮੁੱਕਾ ਹੀ ਇਹ ਪੱਤੀ।
ਹੂੰ।
ਕਿੰਨੇ ਚਮਚੇ ਪਾਈਏ ਓਏ? ਮਤਲਬ ਪੂਰੀ ਤੇਜ਼ ਤੇਜ਼ ਚਾਹ ਪੀਣੀ ਨਾ, ਉਹਦਾ ਤੇਜ਼ ਚਾਹ ਪੀਣੀ ਨਾ।
ਬੜੀ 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 ਉਹ ਬੜੀ ਆ, ਬੜੀ ਆ, ਇੰਨੀ ਬੜੀ ਆ। ਉਹ ਬੜੀ ਆ, ਇੰਨੀ ਬੜੀ। ਦੋ ਚਮਚੇ ਮਾਮਾ ਪਤੀ ਬਹੁਤ ਹੁੰਦੇ ਆ, ਅਸੀਂ ਇੱਕੋ ਚਮਚਾ ਪਾਉਂਦੇ।
ਓਏ ਯਾਰ, ਨਾਰਮਲ ਚਾਹ ਥੋੜੀ ਪੀਣੀ ਆ। ਉਹ ਸੋਹਣਿਆ, ਮਿੱਠਾ ਕਿੱਦਾਂ ਦਾ ਹੋਵੇ, ਨਾਰਮਲ ਕਿ ਤੇਜ਼ ਕਿ ਕਿੱਦਾਂ?
ਹੂੰ ਹੂੰ। ਪਤਲਾ ਜਾਂ ਜ਼ਿਆਦਾ ਤੇਜ਼ ਨਾ ਰੱਖੀ, ਚਾਣੀ ਨਾ ਬਣ ਜੇ।
ਨਹੀਂ ਨਹੀਂ, ਵਧੀਆ ਚਾਹ ਬਣਾਵਾਂਗੇ, ਚਾਣੀ ਚੂਣੀ ਨਹੀਂ ਬਣ ਦਿੰਦੇ। ਟੌਪ ਦੀ ਚਾਹ ਬਣਾਵਾਂਗੇ ਮਿੱਤਰਾ, ਟੈਨਸ਼ਨ ਨਹੀਂ ਲੈਣੀ ਬਸ ਤੂੰ, ਕਿਸੇ ਵੀ ਗੱਲ ਦੀ ਕਮੀ ਨਹੀਂ ਆਏਗੀ। ਘੜੀ ਖੁੱਲ ਗਈ ਆ ਚਾਹ ਬਣਾਉਂਦੇ ਬਣਾਉਂਦੇ, ਫੇਰ ਲਾ ਲਈ ਆ। ਜੇ ਨਾ ਜੇ ਜੇ ਗੁਰੂਆਣੇ ਥੱਲੇ ਚੱਲ ਚੱਲੀ, ਇਹਦਾ ਵੀ ਕੰਮ ਕਰਾਉਣਾ ਪੈਣਾ ਹੈ। ਹੈ
ਮੈਂ ਉੱਥੋਂ ਐਨਕਾਂ ਨੂੰ ਕੰਮ ਕਰਾਉਣਾ, ਪਟਾ ਪਵਾ ਲਾਂਗੇ ਜਿੱਥੋਂ ਇਹ।
ਕਿੱਥੋਂ? ਆਹੋ ਮਾਮਾ, ਘੜੀ ਖੁੱਲ ਗਈ ਸੀ, ਵੇਖ ਲਓ ਮਤਲਬ ਘੜੀ ਖੁੱਲ ਚੱਲੀ, ਡਿੱਗ ਚੱਲੀ ਸੀ, ਵੱਜ ਗਈ ਹੈ।
ਹੁੱਕ ਦੂਜੀ ਪਵਾ ਦਿੰਦੇ ਜਾਂ ਇਹਨੂੰ ਹੁੱਕ ਦੂਜੀ ਪਵਾ ਦਿੰਦੇ ਆ।
ਹੈਂ? ਉਹ ਨਹੀਂ ਨਹੀਂ, ਸਟੈਪ ਪਵਾ ਦਾਂਗੇ ਨਾ ਉਹ ਪਾ ਉਧਰ ਅੰਕਲ ਨਾਲ ਗੱਲ ਤੇ ਹੀ ਆਪਣੀ ਸਟੈਪ।
ਆਹੋ, ਉਹਨੂੰ ਕਿਹਾ ਪਾ ਹੀ ਦੇ, ਕੋਈ ਨਹੀਂ, ਪੈ ਗਿਆ ਤੇਰਾ ਫਰਕ, ਉਹਨੂੰ ਕਿਹਾ ਪਾ ਦੇ।
ਹੈਂ? ਹਾਂ,
ਗੱਡੀ 'ਚ ਜਾਣਾ ਹੁੰਦਾ, ਤੂੰ ਕਿਹੜਾ ਤੁਰ ਕੇ ਜਾਣਾ?
ਆਹੋ ਆਹੋ, ਇਦਾਂ ਚੱਕਰ ਪਾਉਣੇ ਆ।
ਤੂੰ ਕਿਹੜਾ ਤੁਰ ਕੇ ਜਾਣਾ?
ਸਹੀ ਗੱਲ ਹੈ, ਇਹ ਤੇ ਗੱਲ ਗੱਲ ਹੈਗੀ ਤੇਰੀ ਆ ਓਏ, ਇਹ ਤੇ ਗੱਲ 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 ਤੇਰੀ ਹੈਗੀ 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 ਆ ਓਏ, ਸਹੀ ਤੇਰੀ ਗੱਲ ਓਏ। ਹੈਂ?
ਹੂੰ ਹੂੰ।
ਫੂ ਚੱਲ ਵੀ ਆ ਜਾ ਚਾਹ ਤਾਂ ਨੂੰ। ਲੈ ਵੀ ਮਿੱਤਰਾ, ਹੋ ਗਈ ਓ ਰੈਡੀ ਚਾਹ। ਚਾਹੋ ਚਾਈ ਹੋ ਗਿਆ ਕੰਮ, ਕਹਿੰਦੇ ਚਾਹੋ ਚਾਈ।
ਬਾਲੇ ਬਾਲੇ ਵਜੇ ਨੇ।
ਬਾਲੇ ਤੇ ਬਾਲਾ ਦੇ, ਬਾਲੇ ਤੇ ਬਾਲਾ ਆਉਣ ਦੇ, ਬਾਲੇ ਤੇ ਬਾਲਾ ਕਹਿੰਦੇ ਮਿੱਤਰਾ।
ਕਿੱਦਾਂ ਚਾਹ ਕਬੜੀ ਕਰ ਦੇਣੀ ਬਾਲੇ ਬਰਾਬਰ।
ਹਾਂ, ਮਿੱਤਰ ਹੋਣੀ ਦੇ ਕਹਿੰਦੇ ਚਾਹ ਧਰ ਕੇ ਬਾਅਦ ਭੁੱਲ ਹੀ ਜਾਂਦੇ ਆ ਵੀ ਗੈਸ ਵੀ ਬੰਦ ਕਰਨਾ ਹੈ।
ਆਹੋ।
ਕਹਿੰਦੇ ਗੈਸ ਨਹੀਂ ਬੰਦ ਹੋਣਾ, ਚਾਹ ਭਾਵੇਂ ਕਾਲੀ ਹੋ ਜਾਏ ਉਬਲ ਉਬਲ ਕੇ।
ਆਹੋ।
ਪਰ ਇੱਕ ਗੱਲ ਯਾਰ, ਰੜੀ ਚਾਹ ਜ਼ਿਆਦਾ ਸਵਾਦ ਲੱਗਦੀ ਹੈ ਨਾ।
ਓਏ ਆ ਆ ਗਲਾ ਗਲਾ
ਹੂੰ, ਪਰ ਠੰਡੀ ਹੋਵੇ ਪੱਧਰੀ ਜੀ।
ਆਹੋ, ਮਤਲਬ ਵੀ ਰਾੜਾ ਰਾੜਾ ਵੱਜਾ ਹੋਏ ਨਾ।
ਮੋਟਰ ਨਹੀਂ ਚਾਹੀਦਾ ਚਾਚੂ ਕੋਲ।
ਉਹ ਆ ਚਾਹ ਪੀਣੀ?
ਮੰਦ ਚਾਹ ਵੀ ਨਹੀਂ? ਕਿਉਂ?
ਕਿਹੜੀ ਗੱਲ?
ਨਹੀਂ ਪੀਣੀ।
ਕਿਉਂ ਨਹੀਂ ਪੀਣੀ?
ਨਹੀਂ ਪੀਣੀ।
ਕਿਉਂ? ਦੁੱਧ ਪੀਣਾ ਵਾ?
ਕੀ ਹੋਇਆ ਪਿਆ?
ਹੈ ਓਏ ਮਿੱਠੂ, ਕਿੰਨੀ ਕੁ ਸਵਾਦ ਪੁੱਤ ਮੰਤ?
ਆਹੋ, ਸਵਾਦ ਆ ਕੇ ਪੂਰੀ।
ਹੂੰ, ਪੰਜੇ ਪੀ ਜਾਂਦਾ।
ਹਾਂ, ਚਾਹ ਹੈਗੀ ਸਵਾਦ ਬਣੀ ਹੈ ਨਾ।
ਚਮੀ।
ਲਾਚੀਆਂ ਨਹੀਂ ਹੈਗੀਆਂ, ਮੈਂ ਤੇ ਹਾਰ ਕੇ ਦੂਜੀ ਪਾਤੀ ਸੌਂਫ ਹੀ। ਸੌਂਫ ਨਾ ਵਧੀਆ ਲੱਗਣ ਡਈ ਨਾ, ਪੱਤੀ ਤੇਜ਼ ਰੱਖੀ ਨਾ ਆਪਾਂ ਤਾਂ ਘੈਂਟ ਲੱਗਣ ਡਈ ਚਾਹ। ਚਾਹ ਪੂਰੀ ਘੈਂਟ ਜੇ ਮਿੱਤਰੋ।
ਕੱਲ ਉੱਥੇ ਕਿੱਦਾਂ ਦੀ?
ਹੈਂ ਕਿੱਥੇ?
ਕੁਲਚੇ ਤੋਂ ਬਾਅਦ।
ਉਹ ਬੜੀ ਸਵਾਦ ਸੀ।
ਬਾਪੀ।
ਪਰੇ ਆ ਓਏ। ਗੱਡੀਆਂ ਦੇ ਅੱਜ ਤੋਰੇ ਫੇਰੇ ਤੇ ਬਹੁਤ ਚੱਲਣ ਡੀਆਂ ਤੇ ਹੈਂ ਆਂਦੇ ਪਲੈਟੀਨੇ ਤੇ ਘੁੰਮਣਾ ਮੁੰਡੇ ਲਹਿਰਾ ਮਗਰ।
ਹਾਂ,
ਮਿੱਤਰੋ ਇੱਕ ਦੁਕਾਨ ਨਹੀਂ ਲੱਭਣ ਡਈ ਯਾਰ ਸਾਨੂੰ।
ਦੁਕਾਨ ਦੇ ਲੱਭਣ ਡਏ ਹੁਣ।
ਆਹ ਵੀਰ ਨੇ ਨਾ ਐਨਕਾਂ ਸਹੀ ਕਰਾਉਣੀਆਂ ਵਾ, ਕਸਟਡੀ ਬਹਾਨੇ ਇਹਦੀਆਂ ਐਨਕਾਂ ਵਾ ਉਹ ਸਹੀ ਕਰਾਉਣੀਆਂ ਵਾ ਤੇ ਦੁਕਾਨ ਲੱਭਣ ਡੇ ਜੇ ਲੱਭ ਗਈ। ਉਹਦੀਆਂ ਡੰਡੀਆਂ ਵਾ ਉਹ ਪੱਗ 'ਚ ਨਹੀਂ ਲੱਗਦੀਆਂ, ਉਹ ਉਹ ਚੇਂਜ ਕਰਾਉਣੀਆਂ ਆਪਾਂ।
ਆਹ
ਇਹ ਨਹੀਂ ਟਲਦਾ ਵੇਲਾ ਗੁਰੂਆ, ਪਿੱਛੇ ਹੀ ਆ ਗਏ ਜੇ ਮਿੱਤਰੋ ਵੇਲੋ, ਰਈਏ ਆ ਗਏ ਜੇ ਇੰਨੀ ਦੂਰ।
ਮਾਮਾ ਅੱਸੀ ਨੱਬੇ ਦੇ ਖਿੱਚਿਆ ਸੀ, ਐ ਉੜਦੇ ਹੀ ਆਉਂਦੇ ਅੱਸੀ ਅੱਸੀ ਨੱਬੇ ਦੇ।
ਹੈਂ ਕਿੰਨੇ ਦੇ ਆਏ ਜੇ ਮਾਮਾ? ਇੰਨੀ ਤੇਜ਼ ਨਾ ਆਇਆ ਕਰੋ, ਰੱਟਾ ਨਾ ਪਾਇਓ।
ਗਰਮ ਬੜਾ ਹੈ।
ਹੈਂ ਓਏ ਆ ਰਿਹਾ ਜਲਦੀ, ਕੰਮ ਕੀ ਆ ਪਹਿਲਾਂ ਇਹ ਦੱਸ ਕਰੇ। ਵੇਖੋ ਮਿੱਤਰੋ, ਸੋਨੂੰ ਹੱਥ ਲਾ ਸਲੈਂਸਰ ਨੂੰ, ਵਾਵਾ ਗਰਮ ਹੋਇਆ ਹੋਣਾ, ਲਾ ਕੇ ਤੇ ਵੇਖ ਕੀ ਹੁੰਦਾ ਹੈ ਓਏ। ਐਦਾਂ ਦਾ ਬਾਅਦ ਵਗਾਈਏ ਯਾਰ ਪਲੈਟੀਨੇ ਦੇ। ਹੈਂ ਆ ਘੈਂਟ ਲੱਗਣ ਡੀਆਂ ਐਨਕਾਂ। ਹੈਂ ਦੂਜੀਆਂ ਵਿਖਾਈ ਆਪਣੇ ਵਾਲੀਆਂ ਕਿੱਥੇ ਆ? ਤੂੰ ਇਹੋ ਹੀ ਆਨਾ ਵੀ ਆਹ ਨਹੀਂ ਲੱਗਦੀ ਵੇਚਣਾ ਪੱਗ ਦੇ ਵਿੱਚ, ਪੱਗ ਦੀ ਸ਼ੇਪ ਕਰ
ਚੌੜੀ ਜਾਣੀ ਨਹੀਂ ਭਾਜੀ।
ਆਹੋ ਵੀ ਖਰਾਬ ਹੋ ਜਾਂਦੀ ਆ। ਇਹਦੇ ਆਹ ਸ਼ੇਪ ਦਾ ਕਰਕੇ ਆਪਾਂ ਕਰਾਉਣ ਡੇ ਆ ਕਿ ਸਹੀ ਵੀ ਹੋਰ ਲੈਣ ਡੇ ਆਪਾਂ ਐਨਕ। ਆਹ ਸੋਹਣੀਆਂ ਲੱਗਣ ਡੀਆਂ ਮਿੱਤਰਾ।
ਕੋਟਿੰਗ ਦਾ ਫਰਕ ਹੈਗਾ ਬਾਹਲਾ, ਕੁਆਲਿਟੀ ਦਾ ਕੋਈ ਫਰਕ ਨਹੀਂ ਹੈਗਾ, ਕੋਟਿੰਗ ਦਾ ਫਰਕ ਹੈਗਾ। ਮਜੈਂਟਾ।
ਮੈਂ ਕਿਹਾ ਮੈਨੂੰ ਆਪ ਲੈ ਕੇ ਪਾ ਦੇ, ਕਿਉਂਕਿ ਇਹ ਕਹਿਣਾ ਕਹਿੰਦਾ ਦੁਨੀਆ ਕਰਨਾ ਦੁਨੀਆ ਤੋਂ ਜਾਣਾ।
ਵੇਖ
ਹਾਂ
ਪਰ ਇਹ ਥੋੜਾ ਸਾਈਜ਼ ਵੱਡਾ ਨਾ,
ਹਾਂ
ਵੱਡਾ ਲੱਗਣ ਡਿਆ ਨਾ ਸਾਈਜ਼, ਉਹ ਹੀ ਆਪਾਂ ਨੂੰ ਬੈਸਟ ਲੈਣਾ ਯਾਰ।
ਹਾਂ,
ਇੱਕ ਮਿੰਟ ਮੇਰੇ ਮਾਲ ਲਾ ਕੇ ਵਿਖਾਉਣਾ। ਆਹ ਵੇਖੋ ਗਾਈਜ਼ ਮਾੜਾ ਜਿਹਾ, ਆਹ ਵਧੀਆ ਲੱਗਣ ਡਈ ਹਨਾ, ਨਾਲੇ ਹੈਗਾ ਵਾ ਸ਼ੇਪ ਛੋਟੀ ਐਨਕ ਦਾ।
ਇਹ ਸੋਹਣੀ ਆ, ਸੋਹਣੀ। ਹਾਂ ਹਾਂ
ਇਹ ਚੰਗੀ ਤਰ੍ਹਾਂ ਮਤਲਬ ਪੇਜ ਦੇ ਵਿੱਚ ਲੱਗੂਗੀ ਨਾ ਐਨਕ, ਫੇਰ ਇਹ ਆ ਵੀ ਜਿੱਦਾਂ ਸ਼ੇਪ ਖਰਾਬ ਹੋਣ ਡਈ ਹੈ, ਸ਼ੇਪ ਨਹੀਂ ਖਰਾਬ ਹੋਣੀ।
ਹਾਂ,
ਇਹ ਲੈ ਲਈਏ, ਮੈਂ ਨਾ ਬਾਏ ਕਰ ਲਈਏ।
ਉਹ ਵੀ ਲਿਆ, ਮੈਂ ਲਾ ਕੇ ਵਿਖਾਉਣਾ।
ਭਰਾ ਲੈ ਤੇ ਲਿਆ, ਹੋਰ ਕੀ ਲੈ ਲਈਏ।
ਤੂੰ ਬੱਚਿਆਂ ਵਾਲੀ ਆਪਣਾ ਹੁੰਦੇ ਆ ਤੇ ਆਪਾਂ ਲੈ ਕੇ ਉਹਨਾਂ ਨੇ ਗੱਲ ਕਰਨੀ।
ਵੇਖੋ ਮਿੱਤਰੋ, ਦਾੜੀ ਦੂੜੀ ਕਟਾ ਕੇ ਤੇ ਆਪਾਂ ਆ ਗਏ ਆ ਜਫੈਨ। ਕਸਟਡੀ ਭਾਂ ਦਾ ਵੀ ਟੋਫੀਆਂ ਖਾਣੀਆਂ ਖਾਣੀਆਂ, ਲੈਣੀਆਂ ਲੈਣੀਆਂ, ਪਰ ਹਨੇਰਾ ਹਨੇਰਾ ਬਹੁਤ ਜ਼ਿਆਦਾ ਹੋ ਗਿਆ ਬਾਹਰ ਇਸ ਵਕਤ। ਹਨੇਰੇ ਦਾ ਤੇ ਕੋਈ ਤੋੜ ਨਹੀਂ। ਚੈੱਕ ਕਰੋ ਬਾਹਰ ਦਾ ਹਨੇਰਾ, ਬਹੁਤ ਜ਼ਿਆਦਾ ਹਨੇਰਾ ਹੋ ਗਿਆ। ਚੱਲ ਚਲੀਏ ਓਏ।
ਹੱਥ ਲਾਉਂਦੇ ਵੀ ਪੈਸੇ ਲੈਣਗੇ ਫਿਰ।
ਆਹੋ ਲੈ ਲੈਣੇ ਆ, ਨਾ ਕਰ ਹੱਥ ਲਾਉਣ ਦੇ ਪੈਸੇ ਹੈਗੇ ਭਰਾਵਾ।
ਇਹ ਤਾਂ ਖਿੱਚਣ ਤਗੜੇ
ਚਲੀਏ ਫਿਰ। ਮੈਨੂੰ ਇੱਕ ਚੀਜ਼ ਬੜੀ ਜਫੈਨ ਦੀ ਘੈਂਟ ਲੱਗਦੀ ਓ, ਮਤਲਬ ਜਿੱਦਾਂ ਟੋਫੀਆਂ ਬੜੀਆਂ ਘੈਂਟ ਲੱਗਦੀਆਂ, ਕਲਰਫੁੱਲ ਜੀਆਂ ਹੁੰਦੀਆਂ ਨੇ ਜ਼ਿਆਦੀਆਂ, ਹਨਾ। ਚਲੀਏ ਫਿਰ, ਫੜ ਲਾ ਪੈਕਟ ਆਪਣਾ, ਖਿੱਚੀਏ ਯਾਰ, ਟਾਈਮ ਬੜਾ ਹੋ ਗਿਆ।
ਪੈਰ ਕਿੱਥੇ ਲੈ ਗਿਆ ਆਪ?
ਹਾਵੇ ਪਿਆ, ਲਿਆ ਕੱਢ ਕੋਈ ਖਾਈਏ।
ਬੜਾ ਪੈਸੇ ਦੇ ਲਈਏ।
ਅੱਛਾ ਪੈਸੇ ਦੇਣੇ ਅਜੇ ਕੋਈ ਮਿੱਤਰੋ। ਆਰ ਵਨ ਡੱਕਤਾ ਇਹ ਲਿਆ ਕੇ ਆਪਣਾ, ਇਹ ਸਾਰਾ ਕੁਝ ਆਪਣਾ ਇਹੋ ਹੀ ਆ, ਹਾਰਲੇ, ਆਰ ਵਨ, ਕੇ ਟੀ ਐਮ, ਬੁਲਟ ਹੈ, ਸਾਰਾ ਕੁਝ ਇਹੋ ਹੀ ਆ।
ਬੋਤਲ। ਹਾਂ।
ਇਹ ਤੈਨੂੰ ਅੱਗੇ ਤੇ ਤੈਨੂੰ ਸਾਨੂੰ ਅੱਗੇ ਮੈਂ ਦੱਸਿਆ ਵਾ ਵੀ ਇਹਦੀ ਦੋ ਸਾਲ ਦੀ ਬੁਕਿੰਗ ਚੱਲਣ ਡਈ ਆ।
ਆਹੋ।
ਬਾਕੀ ਮਿੱਤਰੋ ਟੋਫੀਆਂ ਸੱਚੀ ਬੜੀਆਂ ਸਵਾਦ ਜੇ ਹੈਂ।
ਹਾਂ ਹਾਂ।
ਬਾਕੀ ਗੱਲ ਇਹ ਆ ਵੀ ਅੱਜ ਦਾ ਦਿਨ ਤੇ ਇਦਾਂ ਦਾ ਸੀ, ਥੋੜਾ ਕੁ ਨੀਂਦਰਾ ਰਿਹਾ ਵਾ ਅੱਜ ਦੇ ਵਲੋਗ 'ਚ। ਇਹ ਸੀ ਵੀ ਜਦੋਂ ਆਪਾਂ ਉੱਥੇ ਬੈਠੇ ਨਾ ਦਾੜੀ ਕਟਾਉਣ, ਇਹ ਇੱਕ ਪਹਿਲਾਂ ਚਲ ਗਿਆ ਸੀ ਕਟਾਉਣ ਤੇ ਮੈਂ ਬਾਹਰ ਬੈਠਾ ਹਾਂ ਤੇ ਮੈਨੂੰ ਨੀਂਦ ਆਈ ਆ, ਬੜੀ ਨੀਂਦ ਆਈ ਮੈਨੂੰ ਗੁਰੂਆ, ਇੰਨੀ ਨੀਂਦ ਆਈ ਨਾ ਤੁਹਾਨੂੰ ਓਏ, ਬੜੀ ਨੀਂਦ ਆਵੇ ਕਿ ਗੁਰੂਆ, ਮੇਰਾ ਜੀ ਕਰੇ ਭੈਣ ਇੱਥੇ ਹੀ ਪੈਰਾਂ ਲੰਮੇ।
ਹੂੰ।
ਪਰ ਫਿਰ ਵੀ ਮੈਂ ਥੋੜਾ ਕੰਟਰੋਲ ਕੀਤਾ, ਮੈਂ ਕਿਹਾ ਇਹ ਨਾ ਕੰਮ ਜ਼ਿਆਦਾ ਹੀ ਖਰਾਬ ਹੋ ਜੇ। ਤੇ ਜਦੋਂ ਮੈਂ ਜਦੋਂ ਮੈਂ ਵੀਰ ਗਾੜੀ ਨਹੀਂ ਦਾੜੀ ਕਟਾਉਣ ਲੱਗਾ, ਉਦੋਂ ਵੀ ਇਹੋ ਚੱਕਰ ਪੈ ਗਿਆ ਕਿ ਉਦੋਂ ਉਦੋਂ ਵੀ ਮੈਨੂੰ ਨੀਂਦ ਆਈ ਜਾਵੇ।
ਆਹੋ, ਮੁੜ ਕੇ ਉੱਠਣੀ ਆ। ਆਹੋ।
ਅੱਜ ਤੇ ਨੀਂਦੋ ਨੀਂਦ ਹੀ ਕੰਮ ਹੋਇਆ ਪਿਆ ਤੇ। ਬਾਕੀ ਸੋ ਮਿੱਤਰੋ ਹਨੇਰਾ ਬਹੁਤ ਹੋ ਚੁੱਕਾ ਵਾ, ਅਜੇ ਵਲੋਗ ਦੀ ਐਡੀਟਿੰਗ ਵੀ ਕਰਨੀ ਆ ਤੇ ਅੱਜ ਮੇਰਾ ਇਰਾਦਾ ਵੀ ਟਾਈਮ ਨਾਲ ਥੋੜ੍ਹਾ ਕੁ ਸੋਈਏ। ਸੋ ਅੱਜ ਦੇ ਵਲੋਗ ਦੀ ਆਪਾਂ ਇੱਥੇ ਕਰਦੇ ਹਾਂ ਸਮਾਪਤੀ। ਸੋ ਮਿਲਦੇ ਹਾਂ ਆਪਾਂ ਜਲਦੀ ਅਗਲੇ ਵਲੋਗ ਦੇ ਵਿੱਚ। ਸੋ ਚੈਨਲ ਨੂੰ ਭਰਾ ਮੇਰੇ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਲਾਈਕ ਐਂਡ ਸ਼ੇਅਰ ਜਰੂਰ ਕਰਿਓ। ਸੋ ਇਦਾਂ ਹੀ ਆਪਾਂ ਘੈਂਟ ਤੋਂ ਘੈਂਟ ਕੰਟੈਂਟ ਲੈ ਕੇ ਤੁਹਾਡੇ ਕੋਲ ਰੋਜ਼ ਦੀ ਰੋਜ਼ ਆਉਂਦੇ ਰਵਾਂਗੇ। ਸੋ ਅੱਜ ਦੇ ਲਈ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਬਾਏ ਬਾਏ ਤੇ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।